ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਦੱਸ ਦਈਏ ਕਿ ਕੱਲ੍ਹ ਜਿਹੜੇ ਸ਼ਨੀਵਾਰ ਨੂੰ ਹੋਣ ਵਾਲੇ ਇੱਕੀ ਦਸੰਬਰ ਨੂੰ ਜਿਹੜੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਵਿੱਚ ਜਿਹੜੇ ਚੁਣਾਵ ਹੋ ਰਹੇ ਹਨ ਨਗਰ ਪੰਚਾਇਤਾਂ ਦੇ, ਉਹਨੂੰ ਲੈ ਕੇ ਪਠਾਨਕੋਟ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਦੱਸ ਦਈਏ ਕਿ ਕੋਈ ਵੀ ਸ਼ਰਾਰਤੀ ਅ- ਅਨਸਰ ਹੈ ਜਿਹੜਾ ਉਹੋ ਜਿਹੀ ਗੱਲਬਾਤ ਨਾ ਕਰੇ, ਪੁਲਿਸ ਦੇ ਪੂਰੇ ਹੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸਾਡੇ ਨਾਲ ਡੀਐਸਪੀ ਸਾਹਿਬ ਵੀ ਮੌਜੂਦ ਹੋਣ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਇੱਕ ਜਿਹੜੀ ਸਪੈਸ਼ਲ ਜਾਣਕਾਰੀ ਨਰੋਟ ਨਿਵਾਸੀਆਂ ਨੂੰ ਦੇਣਾ ਚਾਹੁੰਦਾ ਕਿ ਇੱਕ ਨੰਬਰ ਤੋਂ ਵਾਰਡ ਤੋਂ ਲੈ ਕੇ ਤਿੰਨ ਨੰਬਰ ਜਿਹੜੀ ਵਾਰਡ ਹੈ, ਇੱਕ, ਦੋ, ਤਿੰਨ ਜਿਹੜੀ ਵਾਰਡ ਹੈ, ਪਾਪੂਲਰ ਮਾਡਲ ਸਕੂਲ ਹੈ ਜਿਹੜਾ ਨਰੋਟ ਬੱਸ ਸਟੈਂਡ ਦੇ ਉੱਥੇ ਜਿਹੜੀ VOTING ਹੋਏਗੀ, ਉੱਥੇ ਵੋਟ ਪੈਣਗੇ। ਵਾਰਡ ਨੰਬਰ ਚਾਰ ਤੇ ਪੰਜ ਪ੍ਰਾਇਮਰੀ ਜਿਹੜਾ ਸਕੂਲ ਹੈ, ਉੱਥੇ VOTING ਹੋਏਗੀ, ਉੱਥੇ ਵੋਟ ਪੈਣਗੇ। ਵਾਰਡ ਨੰਬਰ ਛੇ, ਸੱਤ, ਅੱਠ ਤੇ ਨੌਂ ਸਰਕਾਰੀ ਸੀਨੀਅਰ ਸੈਕੰਡਰੀ ਨਰੋਟ ਜੈਮਲ ਸਿੰਘ ਵੱਡਾ ਸਕੂਲ ਹੈ, ਉੱਥੇ VOTING ਹੋਏਗੀ ਛੇ ਬਾ ਛੇ ਨੰਬਰ ਤੋਂ ਲੈ ਕੇ ਨੌਂ ਨੰਬਰ ਤੱਕ। ਅੱਗੇ ਜਿਹੜਾ ਦਸ ਨੰਬਰ ਵਾਰਡ ਤੇ ਗਿਆਰਾਂ ਨੰਬਰ ਵਾਰਡ ਹੈ ਜਿਹੜੀ, ਉਹ ਬੀਡੀਪੀਓ ਦਫ਼ਤਰ ਨਰੋਟ ਜੈਮਲ ਸਿੰਘ ਹੋਣਗੇ। ਕਰਦੇ ਹਾਂ ਗੱਲ ਡੀਐਸਪੀ ਸਾਹਿਬ ਨਾਲ ਕਿ ਕੀ ਕੀ ਉਹਨਾਂ ਦੇ ਵੱਲੋਂ ਜਿਹੜੇ ਬੰਦੋਬਸਤ ਕੀਤੇ ਗਏ ਨੇ ਉਹਨਾਂ ਤੱਕ। ਦੇਖਦੇ ਰਹੋ Pathankotstarmedia।
ਹਾਂਜੀ ਸਰ, ਕੀ ਸੁਰੱਖਿਆ ਦੇ ਪ੍ਰਬੰਧ ਹੈਗੇ ਆ ਜਿਹੜੀ ਆ ਚੁਣਾਵ ਹੋਣ ਜਾ ਰਿਹਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ?
ਅ, ਦੇਖੋ ਸ਼ੋਕ ਜੀ, ਇਸ ਤਰ੍ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਅ, ਪਠਾਨਕੋਟ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਆ ਕਿ ਸਾਡੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ ਔਰ ਸਾਡੇ ਇੱਥੇ ਅ, ਦਿਨ ਰਾਤ ਨਾਕਾ ਵਗੈਰਾ ਲੱਗੇ ਹੋਏ ਨੇ। ਆਪਾਂ ਦੋ ਡੀਐਸਪੀ ਸਾਹਿਬ ਇੱਥੇ ਹੈਗੇ ਆ, ਤਿੰਨ ਐਸਐਚਓ ਸਾਹਿਬ ਲੱਗੇ ਹੋਏ ਨੇ ਔਰ ਇਹ ਤੋਂ ਇਲਾਵਾ ਸਾਡੀਆਂ ਹੋਰ ਵੀ ਟੀਮਾਂ ਜਿਹੜੀਆਂ ਨੇ ਉਹ ਰਾਤ ਦਿਨ ਜਿਹੜੀਆਂ ਉਹ ਡਿਊਟੀ ਕਰ ਰਹੀਆਂ। ਬੜੇ ਵਧੀਆ ਆਪਾਂ ਅੱਛੇ ਤਰੀਕੇ ਨਾਲ ਇਲੈਕਸ਼ਨ ਜਿਹੜੇ ਨੇਪਰੇ ਚਾੜਾਂਗੇ ਤਾਂ ਜੋ ਕੋਈ ਵੀ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਕਰਕੇ ਪੁਲਿਸ ਫੋਰਸ ਦੇ ਪੁਖਤਾ ਇੰਤਜ਼ਾਮ ਜਿਹੜੇ ਆ ਉਹ ਐਸਐਸਪੀ ਸਾਹਿਬ ਵੱਲੋਂ ਕੀਤੇ ਹੋਏ ਨੇ।